ਹਾਂਜੀ, ਸਵਾਗਤ ਆ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਚਾਰ ਤੋਂ ਪੰਜ ਸੰਦ ਸੇਲ ਵਾਸਤੇ ਆ ਜੀ, ਤੇ ਗਿਆਰਾਂ ਫੁੱਟੀ ਜੈਕ ਵਾਲੀ ਟਰਾਲੀ ਬਹੁਤ ਹੀ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ, ਤੇ ਬਾਕੀ ਟਰੈਕਟਰ ਆ ਜੀ ਅੱਠ ਸੌ ਪਚਵੰਜਾ ਜੌਂਡੀਅਰ ਵਗੈਰਾ, ਸਾਰੀ ਇਕੱਲੀ ਇਕੱਲੀ ਜਾਣਕਾਰੀ ਦਵਾਂਗੇ। ਵੀਡੀਓ ਦੇਖਣ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਇਸ ਤਰ੍ਹਾਂ ਦੀ ਐਡ ਆਪਣੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ ਤਾਂ ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਭੇਜ ਦਿਆ ਕਰੋ, ਸਕਰੀਨ ਤੇ WhatsApp number ਦਿੱਤਾ ਜੀ। ਹੁਣ ਗੱਲ ਕਰਦੇ ਹਾਂ ਸਵਰਾਜ ਜਿਹੜਾ ਅੱਠ ਸੌ ਪਚਵੰਜਾ ਦੇਖਦੇ ਪਏ ਜੀ, ਇਹ ਮਾਰ ਕੇ ਹੈਗੇ ਸਤਾਰਾਂ ਦੇ ਤੇ ਕਾਪੀ ਅਠਾਰਾਂ 'ਚ ਬਣੀ ਹੈ, ਮਾਡਲ ਸਤਾਰਾਂ, ਤੇ ਬਾਕੀ ਟਾਇਰ ਨਾਲ ਦੇ ਪਚਵੰਜਾ ਪਰਸੈਂਟ ਆ ਜੀ, ਤੇ ਪੀ ਬੀ ਨੰਬਰ ਆ ਜੀ, ਬਰਨਾਲੇ ਦਾ ਨੰਬਰ ਪੀ ਬੀ ਉੱਨੀ, ਲੋਕਲ ਨੰਬਰ ਆ ਜੀ, ਫਸਟ ਓਨਰ ਆ। ਰੇਟ ਵੀਰਾਂ ਦੁਆਰਾ ਰੱਖਿਆ ਗਿਆ ਜੀ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਬਾਕੀ ਨਵੀਂ ਬੈਟਰੀ ਆ, ਰੇਟ ਦੇ ਵਿੱਚੋਂ ਮਾਣ ਤਾਨ ਹੋ ਜਾਂਦਾ ਹੁੰਦਾ। ਕੋਈ ਵੀ ਚੀਜ਼ ਖਰੀਦਣ ਤੋਂ ਪਹਿਲਾਂ ਆਪਦੀ ਪੂਰੀ ਤਸੱਲੀ ਕਰਕੇ ਫੇਰ ਖਰੀਦੋ, ਵਾਹ ਕੇ ਚਲਾ ਕੇ। ਬਾਕੀ ਮਾਲਕ ਵੀਰਾਂ ਦਾ ਮੋਬਾਈਲ ਨੰਬਰ ਨੋਟ ਕਰ ਸਕਦੇ ਆ ਜੀ, ਸਕਰੀਨ ਦੇ ਉੱਪਰ ਚੱਲ ਰਿਹਾ, ਅਠਾਨਵੇਂ ਇੱਕ ਸਤਵੰਜਾ ਛਿਆਨਵੇਂ ਇੱਕ ਸੌ ਚੁਹੱਤਰ। ਨਵੀਂ ਬੈਟਰੀ ਦੇ ਵਿੱਚ ਅੱਠ ਸੌ ਪਚਵੰਜਾ ਟਰੈਕਟਰ ਬਹੁਤ ਚੰਗਾ, ਰੀਜਨਲ ਸਾਰਾ, ਕੋਈ ਰੰਗ ਪੇਂਟ ਨਹੀਂ ਹੋਇਆ। ਬਾਕੀ ਨਾਲ ਦੇ ਟਾਇਰ ਆ, ਮੇਨ ਗੱਲ ਨਾਲ ਦੇ ਟਾਇਰ ਆ, ਪਾਵਰ ਸਟੀਅਰਿੰਗ ਦੇ ਵਿੱਚ ਟਰੈਕਟਰ ਆ ਤੇ ਬਹੁਤ ਚੰਗਾ ਟਰੈਕਟਰ ਆ ਜੀ। ਅੱਠ ਸੌ ਪਚਵੰਜਾ ਦੀ ਬਹੁਤ ਵੀਰਾਂ ਦੁਆਰਾ ਡਿਮਾਂਡ ਸੀ, ਮਾਰਕੀਟ ਆ। ਤੇ ਬਾਕੀ ਗੁੱਡੀਅਰ ਦੇ ਪੱਕੇ ਟਾਇਰ ਆ ਮਗਰਲੇ, ਤੇ ਚਾਰੇ ਟਾਇਰ ਪਏ ਆ ਜੀ ਆਪਣੇ ਪਚਵੰਜਾ ਪਰਸੈਂਟ। ਬਾਕੀ ਅਗਲੇ ਨੰਬਰ ਤੇ ਟਰੈਕਟਰ ਆਪਾਂ ਵੀ ਤੁਹਾਨੂੰ ਵਿਖਾਉਣ ਦਿੰਨੇ ਆ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਹਰੇਕ ਚੀਜ਼ ਬਾਰੇ ਤੁਹਾਨੂੰ ਕੱਲੀ ਕੱਲੀ ਜਾਣਕਾਰੀ ਆਪਾਂ ਦੇਵਾਂਗੇ। ਬਾਕੀ ਹੁਣ ਟਰੈਕਟਰ ਆ ਗਿਆ ਜੀ ਮੈਸੀ ਵਾਲਿਆਂ ਦਾ, ਮੈਸੀ ਬਵੰਜਾ ਪੰਤਾਲੀ। ਇਹ ਟਰੈਕਟਰ ਦਾ ਵੀ ਖਰਚਾ ਬਹੁਤ ਜ਼ਿਆਦਾ ਘੱਟ ਆ ਡੀਜ਼ਲ ਦਾ, ਤੇ ਬਾਕੀ ਇਹ ਦੋ ਹਜ਼ਾਰ ਸੱਤ ਮਾਡਲ ਆ ਜੀ, ਪੰਜਾਬ ਨੰਬਰ ਟਰੈਕਟਰ ਇਹ ਵੀ ਆ, ਤੇ ਬਾਕੀ ਆਲ ਓਰੀਜਨਲ, ਸਾਰਾ ਓਰੀਜਨਲ ਜੈਨੂਅਨ ਟਰੈਕਟਰ ਪਿਆ ਜੀ, ਕੋਈ ਕਿਤੇ ਕੋਈ ਰੰਗ ਪੇਂਟ ਦਾ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਨੁਕਸ ਨਹੀਂ ਗਾ। ਤੇ ਰੇਟ ਹੈਗਾ ਜੀ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਸੱਤ ਮਾਡਲ ਦਾ। ਟਾਇਰਾਂ ਵਗੈਰਾ ਦੀ ਕੰਡੀਸ਼ਨ ਵੀ ਚੰਗੀ ਪਈ ਆ, ਪੱਕੇ ਟਾਇਰ ਆ ਜੀ। ਰੇਟ ਹੈਗਾ ਜੀ ਦੋ ਲੱਖ ਪੱਚੀ ਹਜ਼ਾਰ ਰੁਪਈਆ। ਮਾਲਕ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਜੀ, ਨੋਟ ਕਰ ਸਕਦੇ ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਰਾਸੀ। ਬਾਕੀ ਆਪਣੇ ਦੁਆਰਾ ਜਿਹੜੀ ਜਾਣਕਾਰੀ ਦਿੱਤੀ ਜਾਂਦੀ ਹੈ ਇਹ ਮਾਲਕ ਦੁਆਰਾ ਆਪਣੇ ਕੋਲੇ ਪਹੁੰਚਦੀ ਹੈ, ਜਿਹੜੀ ਕੋਈ ਜਾਣਕਾਰੀ ਰਹਿ ਜਾਂਦੀ ਆ ਉਹ ਮਾਲਕ ਵੀਰਾਂ ਨੂੰ ਨੰਬਰ ਲਾ ਕੇ ਤੁਸੀਂ ਹੋਰ ਜਾਣਕਾਰੀ ਪੁੱਛ ਸਕਦੇ ਹੋ। ਕਾਪੀ ਕਾਗਜ਼ਾਂ ਵਗੈਰਾ ਦਾ ਆਪਦੀ ਤਸੱਲੀ ਕਰਕੇ ਟਰੈਕਟਰ ਖਰੀਦਿਆ ਕਰੋ ਜੀ। ਹੁਣ ਆ ਗਈ ਅਗਲੇ ਨੰਬਰ ਤੇ ਟਰੈਕਟਰ ਹੈਗਾ ਜੀ ਜੌਂਡੀਅਰ, ਜੌਂਡੀਅਰ ਤਰਵੰਜਾ ਦਸ, ਤਰਵੰਜਾ ਦਸ ਕਾਲੇ ਢਿੱਡ ਵਾਲਾ, ਬਹੁਤ ਵੀਰਾਂ ਦੀ ਡਿਮਾਂਡ ਆ ਤੇ ਬਹੁਤ ਜ਼ਿਆਦਾ ਇਹ ਟਰੈਕਟਰ ਦੀ ਵੀ ਡਿਮਾਂਡ ਆ ਜੀ। ਤਰਵੰਜਾ ਦਸ ਹੈ ਜੀ, ਨੌ ਮਾਡਲ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਇਹ ਟਰੈਕਟਰ ਆ, ਡਬਲ ਪੀਟੀਓ ਜੀ, ਇਹ ਵੀ ਪੀ ਬੀ ਤੇਰਾਂ ਨੰਬਰ ਹੈ ਜੀ। ਤੇ ਬਾਕੀ ਏਰੀਏ ਖੰਨੇ ਦੇ ਵਿੱਚ ਖੜਾ। ਟਾਇਰਾਂ ਵਗੈਰਾ ਦੀ ਗੱਲ ਕਰੀਏ, ਟਾਇਰ ਬਹੁਤ ਚੰਗੇ ਨਵਿਆਂ ਵਰਗੇ ਟਾਇਰ ਪਏ ਆ, ਫਾਈਬਰ ਹੁੱਡ ਲੱਗਿਆ ਹੋਇਆ, ਬਾਕੀ ਸਮਾਨ ਸਾਰਾ ਨਾਲ ਮਿਲੂਗਾ ਜੀ। ਪੰਜਾਬ ਨੰਬਰ ਟਰੈਕਟਰ ਆ, ਕੋਈ ਲੋਨ ਵਗੈਰਾ ਨਹੀਂ ਗਾ, ਰੰਗ ਪੇਂਟ ਦਾ ਬਿਲਕੁਲ ਓਰੀਜਨਲ, ਬਹੁਤ ਸੋਹਣਾ ਟਰੈਕਟਰ ਪਿਆ ਜੀ।
ਵੇਟ ਵਗੈਰਾ ਜਿਹੜੇ ਅੱਗੇ ਲੱਗਿਆ ਹੁੰਦਾ ਬੈਂਪਰ ਤੇ, ਉਹ ਨਾਲ ਹੈ ਜੀ। ਤੇ ਬਾਕੀ ਖੰਨੇ ਏਰੀਏ ਦੇ ਵਿੱਚ ਖੜਾ। ਡਿਮਾਂਡ ਵੀਰਾਂ ਦੀ ਹੈਗੀ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਈਆ। ਬਾਕੀ ਇਹ ਕੋਈ ਫਿਕਸ ਪ੍ਰਾਈਜ਼ ਨਹੀਂ ਹੁੰਦਾ, ਮਾਣ ਤਾਨ ਮੌਕੇ ਤੇ ਹੋ ਜਾਂਦਾ। ਨੰਬਰ ਨੋਟ ਕਰ ਲਓ, ਚੁਰਾਨਵੇਂ ਇੱਕ ਸੱਤਰ ਸਤਵੰਜਾ ਦੋ ਸੌ ਇਕਵੰਜਾ, ਸਤਵੰਜਾ ਦੋ ਸੌ ਗਿਆਰਾਂ ਜੀ। ਇਸ ਨੰਬਰ ਤੇ ਸੰਪਰਕ ਕਰਕੇ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਜਾਂ ਲੈ ਸਕਦੇ ਹੋ। ਕਿਉਂਕਿ ਅੱਗੇ ਆ ਗਈ ਜੀ ਗਿਆਰਾਂ ਛੇ ਦੀ ਜੈਕ ਵਾਲੀ ਟਰਾਲੀ। ਬਾਕੀ ਇਹ ਵੀ ਬਹੁਤ ਚੰਗੀ ਟਰਾਲੀ ਆ, ਸਿਰਫ ਤੂੜੀ ਵਾਲੇ ਸੀਜ਼ਨ ਤੇ ਚੱਲੀ ਆ ਤੇ ਨਵੀਂ ਕੰਡੀਸ਼ਨ ਦੇ ਵਿੱਚ ਟਰਾਲੀ, ਰੰਗ ਪੇਂਟ ਨਵਾਂ, ਸਟੀਲੀ ਜਾਲੀ ਵਾਲਾ ਤਿੰਨ ਫੁੱਟ ਦਾ ਬੈੱਡ ਤੇ ਬਾਕੀ ਚੌਰਸ ਹਿੱਸਾ ਜੀ, ਕੜੇ ਵਾਲੇ ਰਿਮ ਆ, ਟਾਇਰ ਹਜ਼ਾਰ ਵੀਹ ਦੇ ਟਰੱਕ ਵਾਲੇ ਚੰਗੇ ਟਾਇਰ, ਅੱਠ ਚਾਰ ਦੇ ਗਾਡਰਾਂ ਤੇ ਟਰਾਲੀ ਹੈ ਜੀ। ਤੇ ਬਾਕੀ ਟਰਾਲੀ ਗਿਆਰਾਂ ਛੇ ਦੀ ਹੈ ਜੀ, ਵਜਨ ਵਗੈਰਾ ਟਰਾਲੀ ਦਾ ਚੌਦਾਂ ਕੁਇੰਟਲ ਹੈ ਜੀ। ਤੇ ਬਾਕੀ ਮਾਲਕ ਵੀਰਾਂ ਦਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਬੱਤੀ ਸੈਂਤੀ ਛੇ ਬਿਆਲੀ। ਇੱਕ ਲੱਖ ਤੀਹ ਹਜ਼ਾਰ ਡਿਮਾਂਡ ਆ ਜੀ, ਬਾਕੀ ਮੌਕੇ ਤੇ ਮਾਣ ਤਾਨ।